ਆ ਨਾ ਗੋਪੀ ਪਤੰਦਰ ਵੀ ਮਾਮਾ ਆਤੀ ਕਰਾਉਂਦਾ ਵਾ। ਇਹਦਾ ਵਿਆਹ ਹੋ ਗਿਆ ਪਰ ਇਹ ਫਿਰ ਵੀ ਸੁਧਰਦਾ ਨਹੀਂ ਪਿਆ। ਵਿਆਹ ਤੋਂ ਬਾਅਦ ਗੋਪੀ ਦੀਆਂ ਕਈ ਵੀਡੀਓ ਨਿਕਲ ਕੇ ਸੋਸ਼ਲ ਮੀਡੀਆ ਤੇ ਆ ਰਹੀਆਂ ਵਾ। ਪਤੰਦਰ ਇੰਨਾ ਹਾਸਾ ਪਾਉਂਦਾ ਨਾ ਕਿ ਹੱਸ ਹੱਸ ਕੇ ਢਿੱਡੀ ਪੀੜਾਂ ਪੈ ਜਾਂਦੀਆਂ। ਆ ਜਿਹੜੀ ਵੀਡੀਓ ਨਾ ਵਾਇਰਲ ਹੋ ਰਹੀ ਆ, ਇਹਦੇ ਵਿੱਚ ਤੁਸੀਂ ਦੇਖੋਗੇ ਵੀ ਗੋਪੀ ਦੀ ਘਰਵਾਲੀ ਉਹਨੂੰ ਕਹਿੰਦੀ ਆ ਵੀ ਦੋ ਟਾਈਮ ਨਹਾ ਕੇ ਆਉਣਾ ਵਾ, ਤੇ ਗੋਪੀ ਕਹਿੰਦਾ ਮੈਂ ਨਹੀਂ ਉਹ ਤੇਰੇ ਲਾਗੇ ਸੌਣਾ, ਮੇਰਾ ਲਾਗੇ ਮੰਜਾ ਡਾਹ ਦੋ। ਕਹਿੰਦਾ ਹੁਣ ਤੇ ਮੈਂ ਪਸ਼ੂਆਂ ਵੱਲ ਵੀ ਨਹੀਂ ਜਾਣਾ, ਫਿਰ ਵੀ ਮੈਨੂੰ ਕਹੀ ਜਾਂਦੇ ਆ। ਮੇਰੇ ਤੋਂ ਨਹੀਂ ਉਹ ਨਹਾਉਣ ਦਾ ਕੰਮ ਹੁੰਦਾ, ਠੰਡਾ 'ਚ ਮੈਂ ਇੱਕ ਵਾਰ ਨਹਾਉਣਾ ਹੁੰਦਾ ਬਸ। ਸੋ ਆਓ ਤੁਹਾਡੇ ਨਾਲ ਇਹ ਪੂਰਾ ਕਲਿੱਪ ਸਾਂਝਾ ਕਰਦੇ ਆ।
ਮੈਂ ਸੱਚੀ ਗੱਲ, ਮੈਂ ਹੱਥ ਜੋੜਦਾ, ਇੱਥੇ ਕੋਲ ਮੰਜਾ ਡਾਹ ਦੇ ਭਰਾਵਾ, ਮੇਰੇ ਤੋਂ ਰੋਜ਼ ਰੋਜ਼ ਨਹੀਂ ਨਹਾ ਹੁੰਦਾ।
Nope, you gotta take shower.
ਓ ਜਾ ਟੱਚੀ ਕਿ ਮੇਕਰ ਸ਼ਾਵਰ, ਭੈਣ ਚੋ ਟੇਕਰ ਮੇਕਰ ਸ਼ਾਵਰ, ਮੇਰੇ ਤੋਂ ਨਹੀਂ ਰੋਜ਼ ਰੋਜ਼ ਨਹਾ ਹੁੰਦਾ।
You have to take shower twice.
ਉਹ ਲੈ ਯਾਰ ਸਾਜਨ ਦੇਖ ਯਾਰ, 25 ਮਿੰਟ ਹੀ ਨਹਾਉਣਾ, ਹੁਣ ਤਾਂ ਮੈਂ ਪਸ਼ੂਆਂ ਵੱਲ ਵੀ ਨਹੀਂ ਜਾਂਦਾ।
ਦੋ ਵਾਰ ਨਹਾਉਣਾ ਆ ਦਿਨ ਚ।
ਯਾਰ ਕੋਈ ਸੁੱਖ ਸੁੱਖੀ ਹੈ ਕਿਸੇ ਜਗ੍ਹਾ ਤੇ?
ਸੌਣ ਤੋਂ ਪਹਿਲਾਂ ਨਹਾਈਦਾ ਹੁੰਦਾ ਆ।
ਉਹ ਭਰਾਵਾ, ਗੱਲ ਸੁਣ ਲੈ ਮੇਰੀ, ਆਏ ਹਫ਼ਤੇ 'ਚ ਇੱਕ ਵਾਰੀ ਜਿਆਦਾ ਸਿਆਲ ਸ਼ੁਰੂ ਹੁੰਦਾ, ਇੱਕ ਵਾਰੀ ਨਹਾਈਦਾ, ਰਾਤੋਂ ਬਾਰ ਬਾਰ ਨਹੀਂ ਨਹਾ ਹੋਣਾ।
ਹੁਣ ਤੁਹਾਡਾ ਮੈਰਿਜ ਹੋ ਗਈ।
ਲੈ ਕਿਤੇ ਕੁਝ ਕੋ ਫਾਹਾ ਲੱਗ ਗਿਆ ਜਦੋਂ ਮੈਰਿਜ ਹੋ ਗਈ ਆ। ਮਰਜੂ ਮਰਜੂ ਵਾਲਾ ਕੰਮ ਮੇਰੇ ਕੋਲ ਨਹੀਂ ਹੈਗਾ, ਮੈਂ ਨਹਾਉਣ ਯਾਰ, ਆਹ ਕੀ ਸਾਲਾ ਨਹਾਉਣ ਤੋਂ
ਫੇਰ ਇਹ ਸੁਧਾਰ ਹੋਣਾ ਤੇਰੇ।
ਮੇਰੀ ਗੱਲ ਸੁਣੋ, ਤੁਸੀਂ ਆ ਰੱਖ ਕੇ ਆਇਆ ਕਰੋ।
ਹਾਂਜੀ, ਕਿਵੇਂ ਦੀ ਲੱਗੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਵੀ ਗੋਪੀ ਦੇ ਫੈਨ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।